ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਮੈਂ ਰੁਪਿੰਦਰ ਕੌਰ Barn family vlogs ਵੱਲੋਂ ਤੁਹਾਡਾ ਸਵਾਗਤ ਕਰਦੀ ਹਾਂ ਜੀ। ਜਿਹੜੇ ਮੇਰੇ ਚੈਨਲ ਤੇ ਫਸਟ ਟਾਈਮ ਆਉਣੇ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਕਮੈਂਟ ਜ਼ਰੂਰ ਕਰਿਓ ਔਰ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਹਾਂਜੀ, ਇੱਕ ਮੇਰੀ ਭੈਣ ਦਾ ਕਾਫੀ ਟਾਈਮ ਪਹਿਲਾਂ ਨਾ ਇੱਕ ਮੈਸੇਜ ਆਇਆ ਸੀਗਾ ਤੇ ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਆਪਣੇ ਬੇਟੇ ਦੇ ਜੂੜਾ ਕਿਵੇਂ ਕਰਦੇ ਆ, ਵੀ ਜਦੋਂ ਮੇਰੇ ਬੇਟੇ ਦੇ ਮੈਂ ਜੂੜਾ ਕਰਦੀ ਹਾਂ ਤਾਂ ਕਾਫੀ ਜ਼ਿਆਦਾ ਰੋਂਦਾ ਏ, ਵੀ ਤੁਸੀਂ ਆਪਣੇ ਬੇਟੇ ਦੇ ਜੂੜਾ ਕਿਵੇਂ ਕਰਦੇ ਹੋ, ਹਨਾ। ਤੇ ਤੁਹਾਨੂੰ ਪਤਾ ਹੀ ਆ ਜੀ, ਸ਼ਹੀਦੀ ਦਿਹਾੜਾ ਚੱਲ ਰਿਹਾ ਹੈ ਜੀ। ਆਹ ਹਫਤਾ ਤੁਹਾਨੂੰ ਪਤਾ ਹੀ ਆ ਵੀ ਸ਼ਹੀਦੀ ਦਿਹਾੜਾ, ਸੋਗ ਭਰੇ ਦਿਨ ਨੇ, ਹਨਾ। ਇਹਨਾਂ ਦੇ ਵਿੱਚ ਆਪਾਂ ਵੀਡੀਓਜ਼ ਕੁਛ ਬਣਾਉਂਦੇ ਨਹੀਂ ਚੰਗੇ ਲੱਗਦੇ ਹੈਗੇ ਤੇ ਮੈਂ ਜ਼ਿਆਦਾਤਰ ਨਹੀਂ ਬਣਾਉਂਦੀ ਹੁੰਦੀ ਵੀਡੀਓਜ਼, ਹਨਾ। ਹਨਾ, ਗੁਰਦੁਆਰਾ ਸਾਹਿਬ ਕਿਤੇ ਆਪਾਂ ਗਏ, ਹਨਾ, ਜਾਵਾਂਗੇ ਦਰਸ਼ਨ ਕਰਨ ਜਿਵੇਂ ਆਪਾਂ, ਉੱਥੇ ਦੀ ਜ਼ਰੂਰ ਬਣਾ ਕੇ ਪਾਉਂਗੀ, ਬਟ ਮੈਂ ਆਪਣੇ ਡੇਲੀ ਰੂਟੀਨ 'ਚ, ਡੇਲੀ ਵਲੋਗਸ 'ਚ ਮੈਂ ਕੁਛ ਨਹੀਂ ਦਿਖਾਉਂਦੀ ਸਹਿਜ ਨਾ, ਤੇ ਮੈਂ ਇੱਦਾਂ ਦਾ ਕੁਛ ਨਹੀਂ ਦਿਖਾਉਂਦੀ ਹੈਗੀ, ਹਨਾ, ਕਿਉਂਕਿ ਤੁਹਾਨੂੰ ਵੀ ਪਤਾ ਹੈ, ਹਨਾ, ਵੀ ਆਪਣੇ ਲਈ ਕਿੰਨਾ ਕੁਛ ਕੀਤਾ ਹੈ, ਕਿੰਨਾ ਕੁਛ, ਹਨਾ, ਆਪਣੇ ਲਈ ਕਰ ਗਏ। ਆਪਾਂ ਕਦੇ ਦੇਣ ਨਹੀਂ ਦੇ ਸਕਦੇ, ਆਪਾਂ ਕਦੇ ਉਹ ਨਹੀਂ ਕਰ ਸਕਦੇ ਹੈਗੇ, ਹਨਾ। ਤੇ ਮੈਂ ਤਾਂ ਬਸ ਇਮੋਸ਼ਨਲ ਬਹੁਤ ਛੇਤੀ ਹੋ ਜਾਂਦੀ ਹਾਂ। ਮੈਂ ਤਾਂ ਜਦ ਸਵੇਰ ਦੀ, ਹੁਣ ਤੁਹਾਨੂੰ ਪਤਾ ਆਪਾਂ ਉਹੀ ਲਾ ਕੇ ਰੱਖਦੇ ਹਾਂ, ਹਨਾ, ਤੇ ਬੜੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਹਨਾ, ਤੇ ਬਾਬਾ ਜੀ ਨੇ ਕਿੰਨੀਆਂ ਕੁਰਬਾਨੀਆਂ, ਆਪਣਾ ਪੂਰਾ ਪਰਿਵਾਰ ਆਪਣੇ ਲਈ, ਆਪਣਾ ਸਰਬੰਸ, ਹਨਾ, ਵਾਰਤਾ, ਤੇ ਆਪਾਂ ਕਦੇ ਵੀ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਹੈਗੇ। ਤੇ ਮੈਂ ਤੁਹਾਨੂੰ ਜੂੜਾ ਕਰਨਾ ਸਿਖਾਉਂਗੀ। ਕਈ ਭੈਣਾਂ ਮੇਰੀਆਂ, ਮੈਂ ਨਾ ਅਲੱਗ ਤਰੀਕੇ ਨਾਲ ਜੂੜਾ ਕਰਦੀ ਹਾਂ, ਕਈ ਭੈਣਾਂ ਬੱਚਿਆਂ ਦੇ ਮੂੰਹ ਇੱਧਰ ਨੂੰ ਕਰਕੇ, ਨੀਚੇ ਨੂੰ ਗਰਦਨ ਕਰਕੇ ਵੀ ਕਰਦੀਆਂ ਨੇ। ਅਭੀ ਛੋਟਾ ਹੁੰਦਾ ਕਾਫੀ ਬਿਮਾਰ ਰਹਿੰਦਾ ਸੀਗਾ। ਤੇ ਬਾਕੀ ਮੇਰੀਆਂ ਭੈਣਾਂ ਨੂੰ ਜ਼ਰੂਰ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਰੋਡੇ ਨਾ ਰੱਖੋ, ਨਾ, ਜਿਹੜੇ ਮੇਰੀਆਂ ਭੈਣਾਂ ਜ਼ਰੂਰ, ਹਨਾ, ਕੇਸ ਜ਼ਰੂਰ ਰੱਖੋ। ਮੈਂ ਤਾਂ ਆਪਣੇ ਬੇਟੇ ਦੇ ਰੱਖੇ ਹੋਏ ਆ, ਬਸ ਇਹਦੇ ਪਾਪਾ ਨੇ ਕਟਾਤੇ ਸੀਗੇ, ਉਹ ਤਾਂ ਚਲੋ ਵਿਆਹ ਤੋਂ ਪਹਿਲਾਂ ਹੀ ਛੋਟੇ ਹੁੰਦਿਆਂ ਨੇ ਕਟਾਏ ਹੋਏ ਨੇ, ਪਰ ਮੇਰੀ ਹੁਣ ਤੱਕ ਉਹਨਾਂ ਨੂੰ ਇਹੀ ਉਹ ਆ ਵੀ ਮੈਂ ਉਹਨਾਂ ਦੇ ਵਾਲ ਫੇਰ ਰਖਾਵਾਂ, ਪੱਗ ਬੰਨਣ ਉਹ, ਹਨਾ। ਤੇ ਮੈਂ ਆਪਣੇ ਬੇਟੇ ਨੂੰ ਵੀ ਸਮਝਾਉਂਦੀ ਹੁੰਦੀ ਆ ਵੀ ਆਪਣੇ ਲਈ ਇੰਨਾ ਕੁਛ ਕੀਤਾ, ਹਨਾ, ਵੀ ਆਪਣੇ ਲਈ ਉਹਨਾਂ ਨੇ ਆਪਣਾ ਸੀਸ ਕਟਵਾਤਾ, ਪਰ ਆਪਣਾ, ਹਨਾ, ਸਿੱਖੀ ਨੂੰ ਉਹ ਨਹੀਂ ਲਾਈ, ਲਾਜ ਨਹੀਂ ਲਾਈ ਹੈਗੀ, ਹਨਾ। ਸਿਰ ਜਾਵੇ ਤਾਂ ਜਾਵੇ ਪਰ ਸਿੱਖੀ ਸਦਿੱਖ ਨਾ ਜਾਵੇ, ਹਨਾ। ਤੇ ਵਾਲ ਆਪਣੇ, ਹਨਾ, ਜਿਹੜੇ ਕੇਸ ਆ ਆਪਣੇ, ਇਹਨਾਂ ਨੂੰ ਸਾਂਭ ਸਾਂਭ ਕੇ ਰੱਖੋ, ਹਨਾ। ਤੇ ਮੈਂ ਇਹਨਾਂ ਨੂੰ ਇਹੀ ਸਮਝਾਉਂਦੀ ਹਾਂ ਵੀ ਤੁਸੀਂ ਬੜੇ ਹੋ ਕੇ ਵੀ ਨਹੀਂ। ਹਾਂਜੀ, ਆਪਾਂ ਇਹ ਆਪਾਂ ਨੂੰ ਇਹਦੇ ਵਿੱਚ ਕੀ ਚਾਹੀਦਾ ਹੁੰਦਾ? ਇੱਕ ਚਾਹੀਦਾ ਆਪਾਂ ਨੂੰ ਤੇਲ, ਇੱਕ ਚਾਹੀਦਾ ਆਪਾਂ ਨੂੰ ਬਾਜ ਤੇ ਆਪਣਾ ਕੰਘਾ ਤੇ ਇੱਕ ਪਟਕਾ ਤੇ ਇੱਕ ਰਬੜ ਬੈਂਡ, ਹਨਾ, ਜਿਹੜਾ ਆਪਾਂ ਬੱਚਿਆਂ ਦੇ ਪਾਉਣਾ ਏ। ਜਿਹੜੀਆਂ ਭੈਣਾਂ ਨਿਊ ਨਿਊ ਸ਼ੁਰੂ ਕਰਨ ਲੱਗੀਆਂ ਨੇ, ਉਹ ਭੈਣਾਂ ਇੱਕ ਡੋਰੀ ਆਉਂਦੀ ਆ ਬਲੈਕ ਕਲਰ ਦੀ, ਉਹ ਡੋਰੀ ਨੂੰ ਤਿੰਨ ਤਿੰਨ ਡੋਰੀ ਮੰਗੋ, ਬਰੀਕ ਬਰੀਕ ਤਿੰਨ ਬਣਾ ਲਵੇ, ਛੋਟੇ ਛੋਟੇ ਵਾਲ ਲੈ ਕੇ ਸਾਈਡਾਂ ਤੋਂ ਵਾਲ ਚੱਕ ਕੇ, ਹਨਾ, ਉਹ ਵੀ ਜੂੜਾ ਕਰ ਸਕਦੀ ਆ। ਬਹੁਤ ਭੈਣਾਂ ਨੂੰ ਆਉਂਦਾ ਹੋਊਗਾ, ਕਹਿਣਗੇ ਕੀ ਵੀਡੀਓ ਆ ਇਹ, ਹਨਾ, ਵੀ ਕੀ ਬਣਾ ਕੇ ਰੱਖਤਾ ਇਹਨਾਂ ਨੇ ਵੀ ਇਹ ਵੀਡੀਓ। ਬਟ ਮੇਰੀ ਭੈਣ ਨੇ ਇੱਕ ਨੇ ਮੈਨੂੰ ਕਮੈਂਟ ਕੀਤਾ ਸੀ, ਉਹ ਕਹਿੰਦੀ ਮੇਰੇ ਬੇਟਾ ਬਹੁਤ ਜ਼ਿਆਦਾ ਰੋਂਦਾ ਏ ਸਿਰ ਬਹਾਉਣ ਲੱਗਿਆ, ਤੇ ਤੁਸੀਂ ਕਿਵੇਂ ਸਿਰ ਵਾਹੁੰਦੇ ਹੋ ਆਪਣੇ ਬੇਟੇ ਦਾ, ਹਨਾ।
ਦੇਖੋ ਜੀ, ਪਹਿਲਾਂ ਆਇਲ ਲਗਾ ਲੈਣਾ ਤੇ ਤੁਹਾਨੂੰ ਪਤਾ ਚੀਰਮੀ ਤਾਂ ਫਿਰ ਪੱਕ ਹੀ ਜਾਂਦੀ ਆ ਬੱਚਿਆਂ ਦੀ, ਹਨਾ, ਜਦੋਂ ਆਪਾਂ ਸ਼ੁਰੂ ਤੋਂ ਹੀ ਰੱਖੇ ਹੋਈਏ। ਤੇ ਸਾਰੇ ਜੀ ਜ਼ਰੂਰ ਦਰਸ਼ਨ ਜ਼ਰੂਰ ਕਰਿਓ ਗੁਰੂ ਘਰ ਦੇ ਜਾ ਕੇ, ਹਨਾ। ਮੇਰਾ ਅੱਜ ਥੋੜਾ ਗਲਾ ਖਰਾਬ ਆ, ਬਸ ਦੇਖਦੇ ਆ ਅਸੀਂ ਵੀ ਸ਼ਾਇਦ ਪਾਪਾ ਵਿਹਲੇ ਹੋਏ ਜਿੱਦਣ ਅਸੀਂ ਚਮਕੌਰ ਸਾਹਿਬ ਪਹਿਲਾਂ ਜਾ ਕੇ ਆਵਾਂਗੇ। ਜਦੋਂ ਆਪਣੇ ਲਈ ਇੰਨਾ ਕੁਛ ਕਰਤਾ ਆਪਾਂ ਇੱਕ ਹਨਾ ਗੁਰਦੁਆਰਾ ਸਾਹਿਬ ਨਹੀਂ ਜਾ ਸਕਦੇ। ਤੇ ਵਾਹਿਗੁਰੂ ਜੀ ਬਸ ਸਮੱਤ ਬਖਸ਼ਣ, ਨਸ਼ਾ ਰਹਿਤ ਹੋ ਜਾਵੇ ਆਪਣਾ ਪੰਜਾਬ। ਜੋ ਜੋ ਆਪਣੇ ਦੇਖੋ ਜੀ, ਹੁਣ ਮੈਂ ਨਾ ਇਹ ਨਾ ਤੁਸੀਂ ਕਹਿ ਵੀ ਮਤਲਬ ਕਿ ਇੱਧਰ ਆਹ ਤਿੰਨ ਲੈ ਲੈਣੇ ਲੜ, ਇਹਨੂੰ ਨਾ ਪੁੱਠੀ ਗੁੱਤ ਕਰਨੀ ਹੈ ਇੱਧਰ, ਸਿੱਧੀ ਨਹੀਂ ਕਰਨੀ ਹੈਗੀ, ਕਿਉਂਕਿ ਦੇਖੋ ਤੁਹਾਡਾ ਬੱਚਾ ਰੋਊਗਾ ਵੀ ਨਹੀਂ, ਉਹਦੀ ਗਰਦਨ ਵੀ ਨਹੀਂ ਦੁਖੂਗੀ। ਤੁਸੀਂ ਉੱਧਰ ਨੂੰ ਮੂੰਹ ਕਰਕੇ ਰੱਖਿਓ, ਪਰ ਇੱਧਰਲੀ ਸਾਈਡ ਤੋਂ ਪੁੱਠੀ ਗੁੱਤ ਕਰਨੀ ਆ। ਇੱਦਾਂ ਸਾਰੀ ਪੁੱਠੀ ਕਰ ਲੈਣੀ ਆ, ਜਦੋਂ ਫਿਰ ਆਪਾਂ ਉੱਪਰ ਨੂੰ ਚੱਕਾਂਗੇ ਤਾਂ ਇੱਧਰਲੀ ਸਾਈਡ ਤੋਂ ਸਿੱਧੀ ਆਊਗੀ। ਹਰੇਕ ਭੈਣਾਂ ਦੇ ਅਲੱਗ-ਅਲੱਗ ਤਰੀਕੇ ਨੇ, ਹਰੇਕ ਭੈਣਾਂ ਦੇ, ਹੈ ਨਾ। ਤੇ ਸਾਡੇ ਘਰ 'ਚ ਪਹਿਲਾਂ ਜਿੱਥੋਂ ਮੈਂ ਮਤਲਬ ਕਿ ਮੈਂ ਆਪਣੇ ਉਰੇ ਮੈਨੂੰ ਤੁਹਾਨੂੰ ਪਤਾ ਹੀ ਆ, ਮੈਂ ਕਦੇ ਵੀ ਆਪਾਂ ਭੈਣਾਂ ਨਾ ਆਪਣੇ ਬੱਚਿਆਂ ਤੋਂ ਹੀ ਸ਼ੁਰੂਆਤ ਕਰਦੀ ਹਾਂ। ਆਪਾਂ ਵੀ ਆਪਾਂ ਕਿਹੜਾ ਸਿੱਖੇ ਹੋਏ ਆਉਂਦੇ ਆ ਨਾ ਇਹ ਚੀਜ਼, ਹੈ ਨਾ, ਇਹ ਆਪਾਂ ਆਪਣੇ ਬੱਚਿਆਂ ਤੋਂ ਹੀ ਲਾਗੂ ਕਰਦੇ ਹਾਂ। ਤੇ ਮੈਂ ਵੀ ਆਪਣੇ ਬੇਟੇ ਤੋਂ ਹੀ ਸ਼ੁਰੂ ਕੀਤਾ ਸੀਗਾ ਸ਼ੁਰੂਆਤ, ਮੇਰੇ ਬੇਟੇ ਤੋਂ ਹੀ ਹੋਈ ਸੀਗੀ ਜੂੜੇ ਦੀ ਸ਼ੁਰੂਆਤ। ਤੇ ਵਾਹਿਗੁਰੂ ਜੀ ਬਸ ਮੈਂ ਤਾਂ ਇਹੀ ਸਮਝਾਉਂਦੀ ਹੁੰਦੀ ਹਾਂ ਵੀ ਪੁੱਤ ਬਹੁਤ ਔਖੇ, ਤੁਹਾਡੇ ਨਾਲੋਂ ਵੀ ਵੱਧ ਔਖੇ ਇਹ ਪਾਲੇ ਨੇ, ਹਨਾ, ਇਹਨਾਂ ਨੂੰ ਬਸ ਸਾਂਭ ਕੇ ਰੱਖਿਓ, ਇਹ ਬਹੁਤ ਜ਼ਰੂਰੀ ਨੇ ਆਪਣੇ ਲਈ। ਲਓ ਜੀ, ਇੱਧਰੋਂ ਆਪਾਂ ਇਹ ਕਰਤੀ, ਹੁਣ ਇੱਧਰ ਨੂੰ ਆਪਾਂ ਨੇ ਇੱਧਰੋਂ ਘੁੰਮ ਜਾਣਾ ਤੇ ਇੱਧਰੋਂ ਆਪਾਂ ਆਇਲ ਲਗਾ ਲਿਆ ਸੀਗਾ ਤੇ ਇਹ ਵਾਲ ਵਿੱਚ ਲੈ ਲੈਣੇ। ਹਾਂਜੀ, ਜਿਹੜੀਆਂ ਭੈਣਾਂ ਦੇ ਬੱਚਿਆਂ ਦੇ ਇਹ ਵਾਲ ਬਾਹਰ ਰਹਿੰਦੇ ਨੇ, ਛੋਟੇ ਰਹਿੰਦੇ ਨੇ, ਉਹ ਤੁਸੀਂ ਇੱਥੇ ਤੋਂ ਨਾ ਇੱਦਾਂ ਚੀਰ ਕੱਢ ਕੇ ਆਹ ਵਾਲਾਂ ਨੂੰ ਇੱਧਰ ਇੱਥੇ ਤੋਂ ਇੱਥੇ ਤੋਂ ਆਪਣੇ ਇਕੱਠੇ ਕਰਕੇ ਇੱਥੇ ਤੋਂ ਇੱਦਾਂ ਮਿੱਟੀ ਗੁੰਦ ਕੇ ਜੂੜੇ ਦੇ ਵਿੱਚ ਵੀ ਲਿਆ ਸਕਦੇ ਆ ਦੋਨੋਂ ਸਾਈਡਾਂ ਤੋਂ। ਜਿਹੜੇ ਵਾਲ ਆ ਫਿਰ ਇਹ ਛੋਟੇ ਵਿੱਚ ਨਹੀਂ ਰਹਿਣਗੇ। ਹੁਣ ਅਭਿਜੋਤ ਬੜਾ ਹੋ ਗਿਆ, ਵਾਲ ਇਹਦੇ ਬੜੇ ਹੋ ਗਏ, ਤਾਂ ਕਰਕੇ ਹੁਣ ਆਪਣੇ ਵਿੱਚ ਆ ਜਾਂਦੇ ਨੇ। ਤੇ ਪਹਿਲਾਂ ਅਭਿਜੋਤ ਦੇ ਮੈਂ ਇੱਦਾਂ ਹੀ ਪਾਉਂਦੀ ਸੀਗੀ ਛੋਟੇ ਹੁੰਦੇ ਦੇ। ਬਸ ਜੀ ਵਾਹਿਗੁਰੂ ਦਾ ਸਿਮਰਨ ਕਰੋ, ਹਨਾ, ਉਹਨਾਂ ਨੇ ਆਪਣੇ ਲਈ ਇੰਨਾ ਕੁਛ ਕੀਤਾ, ਆਪਾਂ ਆਪਾਂ ਦੇਣ ਨਹੀਂ ਦੇ ਸਕਦੇ, ਹਨਾ, ਛੋਟੇ ਬੱਚਿਆਂ ਦਾ ਵੀ ਦੇਣ ਨਹੀਂ ਦੇ ਸਕਦੇ ਹੈਗੇ ਵੀ ਆਪਣੇ ਲਈ ਇੰਨਾ ਕੁਛ ਕਰ ਗਏ। ਤੇ ਇੱਕ ਬੇਨਤੀ ਹੋਰ ਆ ਮੇਰੀਆਂ ਭੈਣਾਂ, ਬੀਬੀਆਂ ਭੈਣਾਂ ਨੂੰ, ਵੀਰਾਂ ਨੂੰ ਵੀ, ਹਨਾ, ਜਿਹੜੇ ਵਲੋਗ ਵੀ ਬਣਾਉਂਦੇ ਨੇ, ਜਾਂਦੇ ਨੇ ਉੱਥੇ ਸ਼ੋਪਿੰਗਾਂ ਕਰਦੇ ਨੇ, ਸ਼ੋਪਿੰਗਾਂ ਨਾ ਕਰਿਆ ਕਰੋ, ਹਨਾ, ਚੰਗਾ ਨਹੀਂ ਲੱਗਦਾ ਹੈਗਾ। ਤੁਸੀਂ ਸ਼ੋਪਿੰਗਾਂ ਕਰਦੇ ਹੋ, ਸਮਾਨ ਖਰੀਦਦੇ ਹੋ ਆਪਣੇ ਬੱਚਿਆਂ ਲਈ, ਹੈ ਨਾ, ਉਹ ਬੱਚਿਆਂ ਨੇ ਆਪਣੇ ਲਈ ਇੰਨਾ ਕੁਛ ਕਰਿਆ।
ਤੇ ਆਪਾਂ ਇੰਨਾ ਸੱਜ ਧੱਜ ਕੇ ਵਿਆਹ ਵਾਂਗੂ ਸੱਜ ਧੱਜ ਕੇ ਜਾਂਦੇ ਆ ਤੇ ਉੱਥੇ ਜਾ ਕੇ ਸ਼ੋਪਿੰਗਾਂ ਕਰਦੇ ਆ, ਤੇ ਸ਼ੋਪਿੰਗਾਂ ਨਾ ਕਰਿਆ ਕਰੋ। ਸ਼ੋਪਿੰਗ ਆਪਾਂ ਹਰ ਸਾਲ ਕਰਦੇ ਰਹਿੰਦੇ ਹਾਂ, ਤੇ ਆਹ ਇੱਕ ਹਫ਼ਤਾ ਤੁਸੀਂ ਨਾ ਇੱਦਾਂ ਦੀਆਂ ਚੀਜ਼ਾਂ ਕਰਿਆ ਕਰੋ, ਸਿਰਫ ਗੁਰੂ ਘਰ ਦਰਸ਼ਨ ਕਰਨ ਜਾਇਆ ਕਰੋ, ਉਹਨਾਂ ਨੂੰ ਯਾਦ ਕਰਾਇਆ ਕਰਨ ਜਾਇਆ ਕਰੋ। ਉਹ ਵੀ ਆਪਾਂ ਨੂੰ ਦੇਖ ਕੇ ਜੋ ਖੁਸ਼ ਹੋਣ ਵੀ ਹਾਂ ਮੇਰੇ ਮੈਂ ਆਪਣੇ ਆਪਣਾ ਗੁਰੂ ਜੀ ਆਪਣੇ ਲਈ ਖੁਸ਼ ਹੋਣ ਵੀ ਮੈਂ ਆਪਣਾ ਬੱਚਿਆਂ ਨੂੰ ਹੈ ਨਾ ਸਾਰਾ ਪਰਿਵਾਰ ਵਾਰਤਾ ਇਹਨਾਂ ਦੇ ਲਈ, ਤੇ ਇਹ ਵੀ ਮੇਰੇ ਲਈ ਖੜ੍ਹੇ ਨੇ ਹੈ ਨਾ। ਕਦੇ ਵੀ ਦੇਖੋ ਜੀ, ਆਹ ਦੇਖੋ ਆਪਾਂ ਪੂਰਾ ਗੁੰਦ ਲਿਆ, ਬਸ ਹੁਣ ਇਹਨੂੰ ਜੂੜਾ ਕਰ ਲੈਣਾ। ਤੇ ਮੈਂ ਨਾ ਕਾਫੀ ਬਲੌਗਰਾਂ ਦੇ ਬਲੌਗ ਦੇਖਦੀ ਹਾਂ, ਫਤਿਹਗੜ੍ਹ ਸਾਹਿਬ ਕਿਤੇ ਵੀ ਜਾਂਦੇ ਨੇ ਤੇ ਉੱਥੇ ਜਾ ਜਾ ਕੇ ਸ਼ੋਪਿੰਗਾਂ ਕਰਦੇ ਆ। ਕੋਈ ਕਹਿੰਦਾ ਮੈਨੂੰ ਬੁਲਬੁਲੇ ਦਵਾਓ, ਕੋਈ ਕਹਿੰਦਾ ਇਹ ਮਜ਼ਾਕ ਮਜ਼ਾਕਾਂ 'ਚ ਇੰਨੀਆਂ ਮੂਰਖਤਾ ਕਰਦੀਆਂ ਨੇ। ਆਹ ਦੇਖੋ ਜੀ, ਇਹ ਆਪਾਂ ਪਟਕਾ ਲੈ ਲੈਣਾ ਹੁਣ, ਪਟਕੇ ਨੂੰ ਪਿਛਲੀ ਸਾਈਡ ਸਿੱਟ ਲੈਣਾ। ਪਹਿਲਾਂ ਇਹ ਦੋਨੋਂ ਲੜਾਂ ਨੂੰ ਐਵੇਂ ਇਕੱਠੇ ਕਰ ਲੈਣਾ, ਦੋਨੋਂ ਲੜ ਇੱਕ ਦੂਜੇ ਦੇ ਨਾਲ ਮਿਲਾ ਲੈਣੇ ਆ। ਉਸ ਤੋਂ ਬਾਅਦ ਤੁਸੀਂ ਦੇਖ ਲੈਣਾ ਵੀ ਕਿੱਥੇ ਰੱਖਣਾ ਹੈ। ਉਸ ਤੋਂ ਬਾਅਦ ਇਹਨੂੰ ਐਂ ਖਿੱਚ ਕੇ ਸੈੱਟ ਕਰ ਲਿਓ। ਉਸ ਤੋਂ ਬਾਅਦ ਤੁਸੀਂ ਇਹਨੂੰ ਸਹੀ ਤਰੀਕੇ ਨਾਲ ਖਿੱਚ ਕੇ ਸੈੱਟ ਕਰ ਲਓ। ਸੌਰੀ ਜੀ, ਮੈਂ ਇਮੋਸ਼ਨਲ ਹੋ ਜਾਂਦੀ ਹਾਂ। ਮੈਂ ਮੈਨੂੰ ਮੈਂ ਹਜੀ ਹਾਂ, ਮੈਂ ਪਤਾ ਨਹੀਂ ਕਿਉਂ ਮੇਰਾ ਦਿਲ ਬਹੁਤ ਕਮਜ਼ੋਰ ਆ। ਜੇ ਮੈਂ ਸਟਰੋਂਗ ਆ ਤਾਂ ਮੈਂ ਕਮਜ਼ੋਰ ਵੀ ਬਹੁਤ ਜ਼ਿਆਦਾ ਹਾਂ। ਪਰ ਮੈਨੂੰ ਇਹ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਵੀ ਜਦੋਂ ਆਪਾਂ ਉੱਥੇ ਜਾ ਜਾ ਕੇ ਨਾ ਸਮਾਨ ਖਰੀਦਦੇ ਹਾਂ, ਹਾਸੀ ਮਜ਼ਾਕ ਕਰਦੇ ਹਾਂ, ਮੇਕਅਪ ਮੱਥ ਮੱਥ ਕੇ ਜਾਂਦੇ ਹਾਂ, ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਬਿਲਕੁਲ ਵੀ। ਲਓ ਜੀ, ਪਿੱਛੇ ਗੱਠ ਬੰਨ੍ਹ ਲਈ। ਉਸ ਤੋਂ ਬਾਅਦ ਆਪਾਂ ਨੇ ਇਹ ਲੜ ਨੂੰ ਅੱਗੇ ਨੂੰ ਲੈ ਆਉਣਾ। ਉਸ ਤੋਂ ਬਾਅਦ ਫਿਰ ਆਪਾਂ ਇੱਥੇ ਤੋਂ ਸੈਟਿੰਗ ਕਰ ਲੈਣੀ ਆ। ਅਭੀ ਟਾਈਟ ਤਾਂ ਨਹੀਂ? ਦੇਖੋ ਜੀ, ਇਹਨੂੰ ਆਪਾਂ ਐਨ ਫੜ ਕੇ ਨਾ ਸਾਰੇ ਨੂੰ ਸੈਟਿੰਗ ਕਰ ਲੈਣੀ, ਕਿਉਂਕਿ ਹਰ ਭੈਣ ਦਾ ਅਲੱਗ-ਅਲੱਗ ਤਰੀਕਾ ਹੋਊਗਾ। ਕਈ ਭੈਣਾਂ ਕਹਿਣਗੀਆਂ ਹੁਣ ਤੁਸੀਂ ਹਨਾ ਸਿਖਾ ਰਹੇ ਹੋ। ਮੇਰਾ ਸਿਖਾਉਣ ਦਾ ਮਕਸਦ ਇਹੀ ਆ ਵੀ ਸਾਰੀਆਂ ਭੈਣਾਂ ਆਪਣੇ ਬੱਚਿਆਂ ਨੂੰ ਹਨਾ ਗੁਰਸਿੱਖ ਜ਼ਰੂਰ ਬਣਾਓ, ਕਿਉਂਕਿ ਮਾਂ ਦੇ ਹੱਥ 'ਚ ਹੀ ਹੁੰਦਾ ਏ ਬੱਚੇ ਨੂੰ ਗੁਰਸਿੱਖ ਬਣਾਉਣਾ ਤੇ ਵਾਲ ਕਟਾਉਣਾ। ਦੇਖੋ ਜੀ, ਇਹਨੂੰ ਲੜ ਨੂੰ ਆਪਾਂ ਬਿਲਕੁਲ ਐ ਪਲੇਨ ਕਰ ਲੈਣਾ। ਇਸ ਤੋਂ ਫਿਰ ਆਪਾਂ ਇਹਨੂੰ ਇੱਦਾਂ ਕਰ ਲੈਣਾ, ਹੱਥ ਰੱਖ ਕੇ ਇੱਦਾਂ ਜੂੜੇ ਦੇ ਆਲੇ ਦੁਆਲੇ ਫੋਲਡ ਕਰ ਦੇਣਾ।
ਲਓ ਜੀ, ਫੋਲਡ ਹੋ ਗਿਆ। ਫਿਰ ਆਪਾਂ ਇਹ ਵਿੱਚ ਨੂੰ ਕੱਢ ਦੇਣਾ, ਇਹ ਜਿਹੜਾ ਪਿੱਛੇ ਤੋਂ ਲੈ ਕੇ ਆਏ ਆ, ਤੇ ਉਸ ਤੋਂ ਬਾਅਦ ਇਹਨੂੰ ਫੇਰ ਇੱਦਾਂ ਕਰ ਦੇਣਾ। ਇੱਦਾਂ ਕਰਕੇ ਨਾ ਇਹਨੂੰ ਪਿੱਛੇ ਜਿਹੜਾ ਆਪਾਂ ਲਿਆਂਦਾ ਉਹਦੇ ਵਿੱਚ ਫੋਲਡ ਕਰ ਦੇਣਾ। ਲਓ ਜੀ, ਆਪਣਾ ਪਟਕਾ ਹੋ ਗਿਆ ਰੈਡੀ। ਲਓ ਜੀ, ਆਪਾਂ ਵਾਲ ਵੀ ਵਿੱਚ ਕਰਤੇ, ਫਰੰਟ ਤੋਂ ਵੀ ਕਰਤੇ। ਦੇਖੋ ਜੀ, ਆਪਣਾ ਇਹ ਪਟਕਾ ਹੋ ਗਿਆ ਰੈਡੀ। ਦੇਖੋ ਦੇਖੋ ਪਟਕਾ ਹੋ ਗਿਆ ਰੈਡੀ। ਜਿਹੜੀਆਂ ਮੇਰੇ ਭੈਣਾਂ ਨੂੰ ਪਸੰਦ ਆਇਆ ਤਾਂ ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਪਲੀਜ਼ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਆ ਵੀ ਇਹ ਜਿਹੜੇ ਸੱਤ ਕੁ ਦਿਨ ਹੁੰਦੇ ਨੇ, ਇੱਕ ਹਫ਼ਤਾ ਹੁੰਦਾ ਹੈ ਨਾ ਸ਼ਹੀਦੀ ਦਿਵਸ ਦਾ, ਪਲੀਜ਼ ਇਹਨਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਸਿਰਫ ਦਰਸ਼ਨ ਕਰਾਉਣ ਹੀ ਲੈ ਕੇ ਜਾਇਆ ਕਰੋ, ਨਾ ਕਿ ਉੱਥੇ ਤੁਸੀਂ ਸਮਾਨ ਖਰੀਦਣ ਲੈ ਜਾਇਆ ਕਰੋ। ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਭੈਣਾਂ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਆ। ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਾਂਗੇ ਆਪਾਂ ਕਿਸੇ ਨੈਕਸਟ ਵੀਡੀਓ ਦੇ ਨਾਲ। ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ।